ਸਚਿਨ
ਹਾਂ, ਸਚਿਨ ਜੀ, ਜਿਹੜਾ Samana ਬੰਦ ਵਾਸਤੇ ਕੱਲ ਨੋਟਿਸ ਹੈ ਰੱਖੀ ਥੀ ਔਰ ਕਾਲ ਦਿੱਤੀ ਥੀ, ਕੱਲ ਐਸਐਸਪੀ ਸਾਹਿਬ ਆਏ ਥੇ।
ਜੀ, ਕੱਲ ਮਾਨਯੋਗ ਐਸਐਸਪੀ ਸਾਹਿਬ ਜਦੋਂ ਆਏ ਸੀ ਤਾਂ ਉਹਨਾਂ ਨੇ ਇੱਕ ਦਿਨ ਦਾ ਸਮਾਂ ਹੋਰ ਮੰਗਿਆ ਸੀ, ਬਟ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ 30 ਤਰੀਕ ਸ਼ਾਮ 5 ਵਜੇ ਦਾ ਸਮਾਂ ਹੋ ਚੁੱਕਿਆ ਹੈ, ਪਰ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਜੇ ਤੱਕ ਸੰਤੁਸ਼ਟੀ ਵਾਲਾ ਕੋਈ ਵੀ ਜਵਾਬ ਨਹੀਂ ਮਿਲਿਆ। ਅਸੀਂ ਪ੍ਰਸ਼ਾਸਨ ਦੇ ਧੱਕੇ ਖਾ ਕੇ ਵੀ ਥੱਕ ਗਏ, ਅਸੀਂ ਬੇਨਤੀਆਂ ਕਰਕੇ ਵੀ ਥੱਕ ਗਏ, ਪਰ ਹੁਣ ਇੱਕ ਹਾਂ ਵਾਲਾ ਜਵਾਬ ਨਾ ਮਿਲਣ ਤੇ ਅਸੀਂ ਸਮਾਣਾ ਸ਼ਹਿਰ ਵਾਸੀਆਂ ਨੂੰ, ਸਮਾਣੇ ਸ਼ਹਿਰ ਦੀਆਂ ਸਾਰੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ ਸੰਸਥਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਰੇ ਅਦਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਕੱਲ 30 ਮਈ 2025 ਤੋਂ ਸਮਾਣਾ ਅਣਮਿੱਥੇ ਸਮੇਂ ਲਈ ਬੰਦ ਕਰਨ ਵਿੱਚ ਸਾਡਾ ਸਹਿਯੋਗ ਦਿਓ ਤੇ ਸਵੇਰੇ 9 ਵਜੇ ਮਾਤਾ ਰਾਣੀ ਚੌਂਕ ਨੇੜੇ ਤਹਿਸੀਲ ਕੰਪਲੈਕਸ ਸਮਾਣਾ ਵਿੱਚ ਪਹੁੰਚ ਕੇ ਸਾਡੇ ਸੰਘਰਸ਼ ਵਿੱਚ ਸਾਡੇ ਹਿੱਸੇਦਾਰ ਬਣੋ। ਧੰਨਵਾਦ।